इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਜੀ ਪਤਲੇ ਦੀ ਜਿਹੜੀ ਫੂਕਣ ਦੀ ਕਾਰਵਾਈ ਪੂਰੀ ਹੋ ਗਈ ਆ हां बिल्कुल हो गई जी बहुत धन्यवाद हां जी आगे ਤੁਸੀਂ ਦੱਸੋ ਵੀ ਅਗਲੀ ਆਪਣੀ ਕੀ ਰਣਨੀਤੀ ਹੈ ਜਥੇਬੰਦੀ ਦੀ ਅਗਲੀ ਸਾਡੀ ਇਹ ਰਣਨੀਤੀ ਆ ਕਿ ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਵੀ ਸਾਡੇ ਕਿਸਾਨ ਜਿਹੜੇ ਛੇਤੀ ਛੇਤੀ ਰਿਹਾਕ ਹੋ ਗਏ ਨੇ ਮੇਰਾ ਸ਼ਰਤ ਕਿਸੇ ਦੀ ਅਸੀਂ ਕੋਈ ਜਮਾਨਤ ਚੂਤ ਵਾਲਾ ਨਹੀਂ ਚੱਕਰ ਨਹੀਂ ਤਾਂ ਇਹਲਾ ਭਰਾਂ ਦਿਨ ਮਰਜ਼ੀ ਉਥੇ ਭਾਗੜਨ ਬੇਸ਼ਰਤ ਬਿਨਾਂ ਜਵਾਬਤ ਤੋਂ ਛਡਾਵਾਂਗੇ ਉਹਨਾਂ ਨੂੰ ਅਸੀਂ ਜੇ ਸਰਕਾਰ ਨਹੀਂ ਕਿਹੇ ਗੱਲ ਤੇ ਆਉਂਦੀ ਤੇ ਆਉਣ ਵਾਲੇ ਦਿਨਾਂ ਜਿਹੜਾ ਸੰਘਰਸ਼ ਹੋਊਗਾ ਸੜਕਾਂ 'ਚ ਜਾਮ ਹੋ ਸਕਦੀਆਂ ਤੇ ਰੇਲਾਵਾਲ ਨੂੰ ਹੀ ਜਾ ਸਕਦੀਆਂ ਪਰ ਸਾਨੂੰ ਢੇਲਾਂ-ਜਾਲਾਂ ਦੀ ਕੋਈ ਪਰਵਾਹ ਨਹੀਂ ਠੀਕ ਆ ਜੀ ਠੀਕ ਆ ਜੀ ਬਹੁਤ ਧੰਨਵਾਦ ਨਹੀਂ ਚਲੇਗੀ ਨਾਟਕੇਸ਼ਾਈ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਸਰਕਾਰ ਦੀ ਗੁੰਡਾਗਰਦੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਸਰਕਾਰ ਦੀ ਗੁੰਡਾਗਰਦੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਜੰਮਾਦਾਰ ਮੁਜ਼ਾਫ ਮੁਜ਼ਾਫ ਜੰਮਾਦਾਰ ਕੁਰਬਾਨਵਾ ਮੁਜ਼ਾਫ ਮੁਜ਼ਾਫ ਉਹ ਸਰਵਣ ਸਾਡੂ ਪਹਾੜ ਵਾਲਾ ਹੈ ਮੁਰਦੇ ਲੂੰਦਾ ਇਹ ਕਿਹਦੀ ਨਿਗਾਹ ਪੰਡੀ ਨਿਗਾਹਬਰੀ ਕਰਦੀ ਦਾ ਬਣੋਂਦਾ ਠੀਕ ਆ ਸੰਗਲ ਲਈ ਬਾਸਤੇ ਦੀ ਨਿਗਰਾਨੀ ਆ ਭੌਕਰਾਂ ਸੇ ਤੂੰ ਵੀ ਆਖਣਾ ਕੋ ਜਾ ਹਾਂ ਬਾਤ ਬਾਤ ਮੁੜਦਾ ਬਾ ਠੀਕ ਹੈ ਠੀਕ ਹੈ ਦੂਨੇ ਤਾ ਨਾ ਬਾ ਠੀਕ ਹੈ ਹੋਰ ਬ੍ਰਵੀਸ਼ਿਆ ਠੀਕ ਹਾਂਜੀ ਸੰਨਾਮ ਸੌਜੀ ਹਾਂਜੀ 50 ਸਰਕਾਰ ਮੁੜਦਾ ਬਾ ਮੁੜਦਾ ਬਾ ਗੰਦਾ ਬਾ ਹਾਂਜੀ ਭੌ ਸਰਨ ਸਿੰਘ ਜੀ ਜੀ ਪੰਡਾ ਸਰਕਾਰ ਦਾ ਬਿੜਾ ਹੀ ਕਰਕਾ ਬਿੜਾ ਹੀ ਕਰਕਾ ਬਿੜਾ ਹੀ ਕਰਕਾ એરાઈ કરતો આયા આરામમાં કરલા ફોન તો તેરા નાહી આહો